ਰਵਿਦਾਸ ਕਲਿਆਣ ਪਹਿਲੀ। ਨਾ ਕੋਈ ਦੇਵੀ ਨਾ ਕੋਈ ਦੇਵਾ, ਝੂਠੇ ਸਗਲ ਪਸਾਰੇ। ਹਰ ਬਿਨ ਔਣ ਨਹੀਂ ਕੋਈ ਦੂਜਾ, ਤੀਨ ਭਵਨ ਵਿਚਕਾਰ। ਨਾ ਕੋਈ ਭੂਤ ਪਰੇਤ ਛਲੇਡਾ, ਨਾ ਦੇਵਨ ਕੀ ਛਾਇਆ। ਵਰਤ ਰਹੀ ਦੁਨੀਆ ਵਿੱਚ ਸਾਰੇ, ਪਰਮੇਸ਼ਰ ਕੀ ਮਾਇਆ। ਘਰ ਵੀ ਸੋਈ, ਦਰ ਵੀ ਸੋਈ, ਸੋਈ ਚਾਰ ਚੁਫੇਰੇ। ਸੋ ਸੂਰਜ ਸੋਈ ਚੰਦ ਤਾਰੇ, ਸੋਈ ਸਾਂਝ ਸਵੇਰੇ। ਘੁੰਮ ਘੁੰਮ ਆਉਣ ਬਰਛ ਇੰਦਰ ਰਾਤਾਂ, ਜਿਉ ਚਰਖੀ ਦੇ ਗੇੜੇ। ਦੂਰ ਵਸੇ ਹਰੀ ਮਨਮੁਖਾਂ ਕੋਲੋਂ, ਭਗਤ ਜਨਾਂ ਕੋ ਨੇੜੇ। ਇਕ ਮਾਈ ਕੇ ਜੀਵਨ ਸਾਰੇ, ਸਿਰਜਨਹਾਰ ਰਚਾਏ। ਡੰਨ ਦੇਵੇ ਮਨਮੁਖਾਂ ਤਾਈਂ, ਨਾਮ ਰਤੇ ਗਲ ਲਾਏ। ਛੋਡ ਹਰੀ ਕੋ ਜੋ ਨਰ ਪੂਜੇ, ਛੋਡ ਹਰੀ ਕੋ ਜੋ ਨਰ ਪੂਜੇ, ਪੀਰ ਫਕੀਰਾਂ ਤਾਈਂ। ਕਾਗ ਰਹੇ ਕਾਗੇ ਦਾ ਕਾਗਾ, ਹੰਸ ਬਣੇ ਕਵਨਾਈ। ਪੱਥਰ ਨਾਲ ਪ੍ਰੀਤੀ ਟੋਰਾ, ਸੋਚ ਸਮਝ ਕੇ ਲਾਈਂ। ਪੱਥਰ ਆਪ ਜਦੋਂ ਡੁੱਬ ਜਾਵੈ, ਕਿਵੇਂ ਤਾਰੇ ਤੁਧ ਤਾਈਂ। ਮੂਰਖ ਢੋਰ ਨਹੀਂ ਕੁਝ ਜਾਣੇ, ਰੋਜ਼ ਮਿੱਟੀ ਪਰ ਢੈਂਦਾ। ਜੇ ਮੁਰਦਾ ਦੇ ਸਕਦਾ ਪ੍ਰਾਨੀ, ਆਪ ਨ ਉਥੇ ਰਹਿੰਦਾ। ਮੋਇਆ ਪੁਰਸ਼ ਕਦੇ ਨਹੀਂ ਜੀਵਤ, ਲੱਖਾਂ ਵੈਦ ਮੰਗਾਈਏ। ਤੁੰਬਿਆਂ ਤੋਂ ਤਰਬੂਜ ਨ ਬਣਦੇ, 70 ਪੈਤ ਚੜਾਈਏ। ਸਾਚ ਕਹੇ ਰਵਿਦਾਸਾ ਜੋ ਨਰ, ਹਰ ਹਰ ਕੇ ਗੁਣ ਗਾਵੇ। ਆਸ ਅਧੂਰੀ ਪੂਰਨ ਹੋਏ, ਬਿਰਥੀ ਨਾਹੀ ਜਾਵੇ।
ਭਜਨ ਰਵਿਦਾਸ ਕਲਿਆਣ ਦੂਜੀ। ਜੇ ਮਾਨਸ ਕੁਝ ਖਟਣਾ ਲੋੜੈ, ਨੈਣ ਹਰੀ ਸੰਗ ਜੋੜੇ। ਭਗਤ ਹਰੀ ਦੀਆਂ ਬੇਸ਼ੱਕ ਮੋੜਨ, ਹਰੀ ਉਨਕੀ ਨਾ ਮੋੜੇ। 68 ਤੀਰਥ ਮਨ ਮੇ ਨਾਵੈ, ਮੁਖ ਲਾਵੈ ਗੁਰਬਾਣੀ। ਬਿਨ ਅੰਮ੍ਰਿਤ ਦੁਨੀਆ ਵਿੱਚ ਸਾਰੈ, ਏਕ ਤਰ੍ਹਾਂ ਦੇ ਪਾਣੀ। ਪੰਖ ਪਪੀਤ ਜਦੋਂ ਜਲ ਕਾਰਨ, ਸਖਤ ਪੁਕਾਰਾਂ ਕਰਦਾ। ਸਭ ਸਾਗਰ ਕਾ ਪਾਣੀ ਉੱਡ ਉੱਡ, ਚਾਰ ਚਫੇਰੇ ਵਰਦਾ। ਕਿਸ ਕਾ ਦਿਲਰੂਬਾ ਸੁਨਾਵੇ, ਕਰ ਕਰ ਬੋਲ ਉਚੇਰੇ। ਕਾਦਰ ਤਾਂ ਨਰ ਗਿਆਨ ਵਿਹੂਣੇ, ਵਸਦਾ ਏ ਵਿੱਚ ਤੇਰੇ। ਤੂੰ ਇਨਸਾਨ, ਤੂੰ ਹੀ ਹਰਮੰਦਰ, ਤੈਂ ਵਿੱਚ ਹਰ ਕਾ ਡੇਰਾ। ਰਹਿੰਦਾ ਨਾਲ ਦਮਾਦਮ ਤੇਰੇ, ਛਿਨ ਛਿਨ ਰਾਖਾ ਤੇਰਾ। RAM ਨਾਮ ਦਿਲ ਅੰਦਰ ਮੰਤਰ, ਪੜ੍ਹ ਪੜ੍ਹ ਜਗਦੀਸ਼ ਜਗਾਲਾ। ਜਿਸ ਕੋ ਢੂੰਡ ਰਿਆ ਨਰ ਪਉ ਰੇ, ਸੋ ਉਸ ਕੋਲੋਂ ਪਾਲਾ। ਲੁਕ ਲੁਕ ਟੁਰਦਾ ਮਾਲ ਬਗਾਨੇ, ਉਹ ਬਦਮਾਸ਼ ਲੁਟੇਰੇ। ਛਿਪਨ ਕਿਤੇ ਪਰਮੇਸ਼ਰ ਕੋਲੋਂ, ਕਾਮ ਕਰਮ ਕਮੰਦੜੇ ਤੇਰੇ। ਲਿਖਦੇ ਨਾਲੋਂ ਨਾਲ ਤੁਮਾਰਾ, ਲੇਖਾ ਚਾਰ ਲਖਾਰੀ। ਮੰਦੜੇ ਕਰਮ ਕਮਾਵਣ ਵਾਲੇ, ਜਮ ਦਰ ਹੋਤ ਖਵਾਰੀ। ਖਬਰ ਜਦੋਂ ਐ ਦੇਣਾ ਪੈਂਦਾ, ਲੇਖਾ ਰੱਬ ਕਰ ਜਾ ਕੇ। ਪਛਤਾਵਣ ਸਭ ਅੱਗੇ ਜਾ ਕੇ, ਮੰਦੜੇ ਕਰਮ ਕਮਾ ਕੇ। ਦਸਾਂ ਨਹੁੰਆਂ ਦੀ ਕਿਰਤ ਕਮਾਈ, ਪਰਮੇਸ਼ਰ ਕੋ ਭਾਵੈ। ਦਾਨ ਛੁਡਾਵੇ ਬਦੀਆਂ ਬਾਦਾਂ, ਜੇ ਕੋਈ ਕਰ ਜਾਵੈ। ਜੋ ਕੁਝ ਏਥੇ ਦੇ ਕੇ ਜਾਣਾ, ਸੋ ਕੁਛ ਅੱਗੇ ਲੈਣਾ। ਹਰ ਕਾ ਨਾਮ ਖਰੀਦਣ ਵਾਲੇ, ਜਮ ਡੰਡਕ ਨਾ ਸਹਿਣਾ। ਕੀਤੇ ਕੌਲ ਕਰਾਰ ਸੱਜਣ ਸੰਗ, ਜੋ ਕਰ ਜਾਵਣ ਪੂਰੇ।
ਹੇ ਮਾਨਸ ਸੱਚ ਜਾਣੀ ਅੱਗੇ ਜਬਰਾਇਲ ਨ ਕੋ ਰੇ। ਜੋ ਕਰ ਜਾਂਦੇ ਨੇ ਜਗ ਅੰਦਰ ਮਨਮੁਖ ਕਰਮ ਕਰੀੜੇ, ਸੋ ਨਰਕਾਂ ਵਿੱਚ ਰਹਿੰਦੇ ਬਣ ਕੇ ਗੰਦ ਗੋਬਰ ਦੇ ਕੀੜੇ। ਕਹਿ ਰਵਿਦਾਸ ਏਕੋ ਹਰਿ ਹੀਰਾ, ਪਤ ਸਭਨਾ ਦੀ ਰਾਖੇ, ਨਾਮ ਜਪੋ ਭਗਵਨ ਕਾ ਭਾਈ, ਸਤਿਗੁਰੂ ਬਾਣੀ ਪਾਕੇ। ਭਜਨ ਰਵਿਦਾਸ ਕਲਿਆਣ ਤੀਜਾ। ਨਾਮ ਬਿਨਾ ਤਰਿਆ ਨਹੀਂ ਜਾਣਾ, ਵਗਤ ਸਮੁੰਦਰ ਖਾਰਾ। ਉਸ ਸਾਗਰ ਦੇ ਅਗਲੇ ਪਾਸੇ ਸੁਰਗ ਮੰਡਲ ਕਾ ਤਾਰਾ। ਉਸ ਤਾਰੇ ਪਰ ਸੁਰਗੀ ਜੀਵਾਂ ਨੂੰ ਸੁਖ ਮਿਲਦੇ ਸਾਰੇ। ਅੰਮ੍ਰਿਤ ਜਲ ਦੇ ਰਹਿੰਦੇ ਉਥੇ, ਚੱਲਦੇ ਰੋਜ਼ ਫੁਆਰੇ। ਹਰ ਗੁਰਮੁਖ ਦੀ ਉਮਰਾਂ ਉਥੇ ਰਹਿੰਦੀ 25 ਸਾਲਾ। ਅਮਰ ਰਹੇ ਕੋ ਮਰਦਾ ਨਾਹੀ, ਲਾਲਾ ਲਾਲ ਗੁਲਾਲਾ। ਦਰਸ਼ਨ ਹਰ ਕਾ ਉਹਨਾਂ ਤਾਈਂ ਹੁੰਦਾ ਰਹੇ ਰੋਜ਼ਾਨਾ। ਇੱਕ ਦੂਜੇ ਨਾਲ ਲੜਦਾ ਉਥੇ ਕੋਈ ਨਹੀਂ ਦੀਵਾਨਾ। ਸੋਨੇ ਦੇ ਪਲੰਘਾਂ ਤੇ ਪੈਂਦੇ ਰੇਸ਼ਮਦਾਰ ਤਲਾਈਆਂ। ਇੱਕ ਗੁਰਮੁਖ ਤੇ ਦੋ ਦੋ ਪਰੀਆਂ ਸੇਵਾਦਾਰ ਲਗਾਈਆਂ। ਜਿਸ ਪਾਸੇ ਚਾਵਣ ਉੱਡ ਜਾਵਣ, ਉੱਡਣੇ ਪਊਏ ਪਾ ਕੇ। ਹੁੰਦੇ ਰਹਿੰਦੇ ਪਾਠ ਰੋਜ਼ਾਨਾ, ਸੁਣਦੇ ਮਨ ਚਿਤ ਲਾ ਕੇ। ਸਭਨਾਂ ਨੂੰ ਅੰਬਰਾਂ ਚੋਂ ਆਵਣ ਭੋਜਨ ਪਰੀਆਂ ਲੈ ਕੇ। ਭੋਜ ਭੰਡਾਰ ਛਕਾ ਕੇ ਜਾਵਣ ਕੋਲ ਰੋਜ਼ਾਨਾ ਬਹਿ ਕੇ। ਰਤੜੇ ਚੀਰੈ ਚਮਕਣ ਦਮਕਣ ਸਭਨਾਂ ਦੇ ਕਰੰਗੇ। ਹੱਥ ਕੰਗਣ ਲਾਲਾਂ ਦੀਆਂ ਮਾਲਾ, ਸਿਰ ਸੋਨੇ ਦੇ ਕੰਘੇ। ਕਹਿ ਰਵਿਦਾਸ ਸਭੇ ਨਰ ਭਾਈ, RAM ਨਾਮ ਰੰਗ ਲਾਓ। ਪਰਮੇਸ਼ਰ ਦੇ ਉਡਨ ਖਟੋਲੇ, ਚੜ੍ਹ ਸੁਰਗਾਂ ਨੂੰ ਜਾਓ। ਕਹਿ ਰਵਿਦਾਸ ਸਭੇ ਨਰ ਭਾਈ, RAM ਨਾਮ ਰੰਗ ਲਾਓ। ਪਰਮੇਸ਼ਰ ਦੇ ਉਡਨ ਖਟੋਲੇ, ਚੜ੍ਹ ਸੁਰਗਾਂ ਨੂੰ ਜਾਓ।